ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzView ਤੇ ਮੁੱਖ ਖਬਰ। ਆਸਟ੍ਰੇਲੀਆ ਵਿੱਚ ਮੈਡੀਸਿਨਲ ਕੈਨੇਬਿਸ ਦੀ ਵਰਤੋਂ ਵਿੱਚ ਲਗਾਤਾਰ ਵਾਧਾ ਹੋਣ ਕਾਰਨ AHPRA ਜਾਣੀ Australian Health Practitioner Regulation Agency ਦੀ ਤਫਤੀਸ਼ ਤੋਂ ਬਾਅਦ 50 ਤੋਂ ਵੱਧ ਪ੍ਰੈਕਟੀਸ਼ਨਰਾਂ ਦੇ ਵਿਰੁੱਧ ਹੋਈ ਕਾਰਵਾਈ। ਇਸ ਵਿੱਚ ਸਾਹਮਣੇ ਆਇਆ ਕਿ ਇੱਕ ਡਾਕਟਰ ਨੇ 6 ਮਹੀਨਿਆਂ ਵਿੱਚ 17,000 ਪ੍ਰੈਸਕ੍ਰਿਪਸ਼ਨ ਜਾਣੀ ਇਸ ਦੀ ਪਰਚੀ ਲਿਖੀ, ਜਿਸ ਦਾ ਮਤਲਬ ਹੈ ਕਿ ਹਰ 4 ਮਿੰਟ ਵਿੱਚ ਇੱਕ। ਇਸੇ ਤਰ੍ਹਾਂ ਹੋਰ 7 ਡਾਕਟਰਾਂ ਨੇ ਵੀ 10,000 ਤੋਂ ਵੱਧ ਵਾਰ ਇਸ ਦੀ ਪ੍ਰੈਸਕ੍ਰਿਪਸ਼ਨ ਲਿਖੀ। ਕੁਝ ਮਾਮਲਿਆਂ ਵਿੱਚ ਤਾਂ ਸਲਾਹ ਮਸ਼ਵਰਾ ਸਿਰਫ ਕੁਝ ਸਕਿੰਟਾਂ ਦਾ ਹੀ ਸੀ। ਇਸ ਦੇ ਨਤੀਜੇ ਵਜੋਂ AHPRA ਨੇ ਨਵੇਂ ਨਿਯਮ ਜਾਰੀ ਕੀਤੇ ਨੇ, ਜਿਨ੍ਹਾਂ ਵਿੱਚ ਮਰੀਜ਼ ਦੀ ਪੂਰੀ ਮੈਡੀਕਲ ਹਿਸਟਰੀ ਦੀ ਜਾਂਚ ਕਰਨੀ, ਸਹੀ ਢੰਗ ਨਾਲ ਇਲਾਜ ਵਿਧੀ ਬਣਾਉਣੀ, ਮੈਡੀਕਲ ਰਿਕਾਰਡ ਸਹੀ ਤਰੀਕੇ ਨਾਲ ਰੱਖਣੇ ਤੇ ਇਲਾਜ 'ਚ ਬਦਲਵੇਂ ਢੰਗ ਦੀ ਪੇਸ਼ਕਸ਼ ਕਰਨੀ ਸ਼ਾਮਲ ਹਨ। AHPRA ਨੇ 57 ਡਾਕਟਰਾਂ, ਫਾਰਮਾਸਿਸਟਾਂ ਅਤੇ ਨਰਸਾਂ ਵਿਰੁੱਧ ਇਹ ਕਾਰਵਾਈ ਕੀਤੀ ਏ ਅਤੇ 60 ਹੋਰ ਦੀ ਜਾਂਚ ਅਜੇ ਜਾਰੀ ਹੈ। AHPRA ਦੇ CEO ਨੇ ਕਿਹਾ ਕਿ ਕੁਝ ਟੈਲੀ ਹੈਲਥ ਕਾਰੋਬਾਰੀ ਮਾਡਲ ਮਰੀਜ਼ ਦੀ ਭਲਾਈ ਦੀ ਥਾਂ ਲਾਭ ਨੂੰ ਤਰਜੀਹ ਦੇ ਰਹੇ ਹਨ। ਜ਼ਿਕਰਯੋਗ ਹੈ ਕਿ ਮੈਡੀਸਿਨਲ ਕੈਨੇਬਿਸ ਦੀ ਵਰਤੋਂ ਕਰਨ ਵਾਲੇ ਕਈ ਲੋਕਾਂ ਨੂੰ ਨੌਕਰੀਆਂ ਵਿੱਚ ਵਿਤਕਰੇ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਖਾਸ ਕਰ ਟਰਾਂਸਪੋਰਟ, ਸਰਕਾਰੀ ਅਤੇ ਮਾਈਨਿੰਗ ਖੇਤਰਾਂ ਵਿੱਚ, ਜਿੱਥੇ ਡਰੱਗ ਟੈਸਟ ਦੇ ਡਰ ਨਾਲ ਉਹਨਾਂ ਨੂੰ ਨੌਕਰੀ ਤੋਂ ਵਾਂਝੇ ਰਹਿਣਾ ਪੈਂਦਾ ਹੈ। ਇਹ ਸੀ OzView ਤੇ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਅਪਡੇਟਸ ਲਈ OzView ਦੇ ਇਸ ਪਲੇਟਫਾਰਮ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।